ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 9 ਅਕਤੂਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। 9 October 2023, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹੋ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 14 ਤੋਂ 15 ਨਗ ਦਿਖਾਵਾਂਗੇ, ਜਿਹਦੇ ਵਿੱਚ ਆਹ ਚਾਰ ਵਹਿੜਾਂ ਨੇ ਜਿਹੜੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ, ਬੌਲਿਆਂ ਦੇ ਵਿੱਚ ਹੀ ਨੇ, ਜੋ ਕਿ ਬੌਲਿਆਂ ਦੇ ਵਿੱਚ ਹੀ ਨੇ ਹਜੇ ਚਾਰੇ ਵਹਿੜਾਂ। ਇਹ ਚਾਰ ਵਹਿੜਾਂ ਸੂਈਆਂ ਹੋਈਆਂ ਤਾਜ਼ੀਆਂ। ਆਪਣਾ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਸਵੇਰ ਦਾ ਟਾਈਮ ਆ, 9 ਤਰੀਕ ਨੂੰ ਸਵੇਰ ਆਪਾਂ 10 ਵਜੇ, 9-10 ਵਜੇ ਵੀਡੀਓ ਬਣਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਕੱਲੇ ਕੱਲੇ ਨਗ ਦੀ ਤੁਹਾਨੂੰ ਆਪਾਂ ਨੰਬਰ ਵਾਈਜ਼ ਡਿਟੇਲ ਦਵਾਂਗੇ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਕਿਸੇ ਨਗ ਦੀ ਤੁਸੀਂ ਕੱਲੀ ਦੀ ਵੀ ਵੀਡੀਓ WhatsApp ਤੇ ਆਪਣਾ ਮੈਸੇਜ ਕਰਕੇ ਮੰਗਾ ਸਕਦੇ ਹੋ। ਤੁਸੀਂ ਫੋਨ ਕਰਕੇ ਇਹਨਾਂ ਨੰਬਰਾਂ ਤੇ ਸੰਪਰਕ ਬਣਾ ਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। 94782 63916, 98784 48264, ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਕਿਸੇ ਇਕੱਲੇ ਇਕੱਲੇ ਨਗ ਦੀ ਨੰਬਰ ਵਾਈਜ਼ ਦੱਸ ਕੇ ਵੀਡੀਓ ਮੰਗਾ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਸਾਹੀਵਾਲ, HF ਤੇ HF cross ਵੱਛੀਆਂ, ਜਿਹੜੀ ਮਿਲਕ ਕਪੈਸਿਟੀ ਆ ਉਹ 20 ਲੀਟਰ ਤੋਂ ਲੈ ਕੇ 30 ਲੀਟਰ ਤੱਕ ਦੀ ਰਹੂਗੀ। ਤੁਸੀਂ ਦੇਖ ਸਕਦੇ ਹੋ, ਇਕੱਲੇ ਇਕੱਲੇ ਨਗ ਦੀ ਡਿਟੇਲ ਦੇਵਾਂਗੇ। ਇੱਕ ਨੰਬਰ ਤੋਂ ਸਟਾਰਟ ਕਰਾਂਗੇ, ਜਿੱਧਰ ਵੱਛੀਆਂ ਸੂਈਆਂ ਹੋਈਆਂ ਨੇ, ਕੁਛ ਕੁ ਨਗ ਤੋਰ ਕੇ ਦਿਖਾਵਾਂਗੇ, ਬਾਕੀ ਨੰਬਰ ਵਾਈਜ਼ ਸਾਰੇ ਦੱਸਾਂਗੇ ਆਪਾਂ। ਨੰਬਰ ਵਾਈਜ਼ ਤੁਸੀਂ ਦੱਸ ਕੇ ਵੀਡੀਓ ਇਕੱਲੇ ਨਗ ਦੀ ਮੰਗਾ ਸਕਦੇ ਹੋ। ਆ ਫਾਰਮ ਦੀਆਂ ਵੱਛੀਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਦੰਦਾਂ ਦੇ ਵਿੱਚ ਆ ਵੱਛੀ ਇੱਕ, ਤੇ ਇੱਕ ਵੱਛੀ ਦੂਜਾ ਸੂਆ ਗਈ 6 ਦੰਦ ਦਾ, ਇੱਕ ਵੱਛੀ 4 ਦੰਦ ਦਾ ਪਹਿਲਾ ਸੂਆ। ਤੁਸੀਂ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਸੋ ਡਿਟੇਲ ਆਪਾਂ ਸ਼ੁਰੂ ਕਰਦੇ ਹਾਂ। ਜਿਹੜੀ ਇੱਕ ਨੰਬਰ ਤੇ ਵੱਛੀ ਆ, ਐਰ ਸ਼ਹਿਰ ਦੇ ਵਿੱਚ ਪੈਂਦੀ ਆ, ਪਹਿਲਣ ਵੱਛੀ ਆ, ਮਗਰ ਵੱਛੀ ਆ। ਇੱਕ ਹੋਰ ਬੜੀ ਜ਼ਰੂਰੀ ਗੱਲ ਦੱਸਾਂਗੇ ਕਿ ਚਾਰੇ ਵੱਛੀਆਂ ਸੂਈਆਂ ਹੋਈਆਂ, ਚਾਰਾਂ ਦੇ ਮਗਰ ਹੀ ਵੱਛੀਆਂ ਨੇ। ਆ ਪਹਿਲੇ ਨੰਬਰ ਵਾਲੀ ਪਹਿਲਣ ਵੱਛੀ ਆ, 15 ਕਿਲੋ ਦੁੱਧ ਮੰਨ ਲਓ, ਬੋਲਾ ਮੰਨ ਲਓ, ਹਾਜ਼ਰ ਆ, ਮਗਰ ਵੱਛੀ ਆ। ਅੱਜ ਸੂਈ ਨੂੰ ਇਹਨੂੰ ਪੰਜਵਾਂ ਛੇਵਾਂ ਦਿਨ ਆ। ਇਹ ਵੱਛੀ ਨੂੰ ਤੀਸਰਾ ਦਿਨ ਸੂਈ ਨੂੰ ਆ। ਇਹਨੂੰ ਤੋਰ ਕੇ ਦਿਖਾ ਦਿਓ ਪੁੱਤ। 2 ਨੰਬਰ ਵਾਲੀ ਵੱਛੀ ਤੋਰ ਕੇ ਦਿਖਾਵਾਂਗੇ, ਤੀਸਰਾ ਦਿਨ ਸੂਈ ਨੂੰ ਆ। 16-17 ਕਿਲੋ ਬੋਲਾ ਇਹਦੇ ਮਗਰ ਵੀ, 16-17 ਕਿਲੋ ਬੋਲਾ ਤਿਆਰ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾਂ ਤੁਸੀਂ ਦੇਖ ਸਕਦੇ ਹੋ। ਪੀੜ੍ਹੀ ਦੇ ਪਾਵੇ ਟਾਈਪ ਚਾਰੇ ਥਣ ਲੱਗੇ ਨੇ। ਕੱਦ ਕਾਠ ਵਾਲੀ ਆ, ਜਾਨ ਵਾਲੀ ਆ, ਤੁਸੀਂ ਦੇਖ ਸਕਦੇ ਹੋ। ਹਵਾਨਾ ਤੁਰਦੀ ਦਾ ਜੱਜ ਕਰਿਓ। 16-17 ਕਿਲੋ ਬੌਹਲੀ ਆ ਹੁਣ।
ਸ਼ਾਮ ਨੂੰ ਹਵਾਨਾ ਨੇ ਹੋਰ ਭਰ ਲੈਣਾ, ਸੁਬਾਹ ਆਪਾਂ ਵੀਡੀਓ ਬਣਾ ਰਹੇ ਹਾਂ। ਦੇਖ ਸਕਦੇ ਹੋ ਤੋਰਾ ਵਗੈਰਾ ਘੁਮਾ ਲਾ ਪੁੱਤ, ਇੱਕ ਵਾਰੀ ਇੱਧਰ ਨੂੰ ਗੇੜਾ ਦਵਾ ਦੇ, ਇੱਧਰ ਨੂੰ ਲੈ ਆ, ਬੱਚਿਆਂ ਬੰਨੀ ਨੂੰ ਲੈ ਜਾ, ਇੱਕ ਵਾਰੀ ਗੇੜਾ ਦਵਾ ਦੇ। ਦੇਖ ਸਕਦੇ ਹੋ ਤੁਸੀਂ ਤਾਜ਼ੀ ਸੂਈ ਹੋਈ ਆ, ਤੀਸਰਾ ਦਿਨ ਸੂਈ ਨੂੰ ਆ। ਲੈ ਚੱਲ ਅੰਦਰ। ਆਹ ਬੱਚੇ ਨੇ ਇਹਨਾਂ ਦੇ ਚਾਰੇ ਜਿਹੜੀਆਂ ਸੂਈਆਂ, ਲੈ ਚੱਲ ਅੰਦਰ। ਉਹ 1 ਨੰਬਰ ਵਾਲੀ ਦੀ ਵੱਛੀ ਆ, ਆ ਵੀ ਵੱਛੀ ਆ 3 ਨੰਬਰ ਵਾਲੀ ਦੀ, ਅੱਗੇ 4 ਨੰਬਰ ਵਾਲੀ ਦੀ ਵੱਛੀ ਆ, ਆਹ 2 ਨੰਬਰ ਵਾਲੇ ਦਾ ਬੱਚਾ ਹੈਗਾ। ਅੱਗੇ 3 ਨੰਬਰ ਤੇ ਜਰਸੀ ਕ੍ਰਾਸ ਆ ਗਈ, ਇਹ ਦੋਵੇਂ ਜਰਸੀ ਕ੍ਰਾਸ ਦੇ ਵਿੱਚ ਪੈਂਦੀਆਂ ਨੇ। ਜੇ 3 ਨੰਬਰ ਤੇ ਜਰਸੀ ਕ੍ਰਾਸ ਆ ਗਈ, ਫੇਸ ਕੁਆਲਿਟੀ ਦੇਖ ਸਕਦੇ ਹੋ, ਮਗਰ ਵੀ ਵੱਛੀ ਹੈ ਇਹਦੇ। ਸੋਹਣਾ ਥਣ ਆ, ਕੱਲਾ ਕੱਲਾ ਨਿਖੜਵਾ ਦੇਖ ਸਕਦੇ ਹੋ ਤੁਸੀਂ। ਥਣ ਆਪਾਂ ਸਾਰੇ ਹੱਥਾਂ ਦੀ ਚਵਾਈ ਵਾਲੇ ਲੈਂਦੇ ਆ, ਚੰਗੀ ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ ਤਾਂ ਥਣਾਂ ਦੀ ਆਪਾਂ ਪਾਸ ਕਰਕੇ ਭੇਜਾਂਗੇ। ਇਹਨੂੰ ਤੋਰ ਦੇ ਪੁੱਤ। ਸੋ ਅੱਗੇ ਆਪਾਂ 3 ਨੰਬਰ ਵੱਛੀ ਤੋਰ ਕੇ ਦਿਖਾਵਾਂਗੇ ਨਾ ਜੀ। ਨੰਬਰ ਵਾਈਜ਼ ਤੁਸੀਂ ਪ੍ਰਾਈਸ ਵਗੈਰਾ ਕਨਫਰਮ ਕਰ ਸਕਦੇ ਹੋ। 3 ਨੰਬਰ ਵੱਛੀ ਸੂਈ ਹੋਈ ਆ, ਇਹਦਾ ਤੋਰਾ ਵਗੈਰਾ ਚੈੱਕ ਕਰ ਸਕਦੇ ਹੋ, ਮਗਰ ਵੱਛੀ ਆ, ਦੇਖ ਸਕਦੇ ਹੋ। ਸੋ ਤੋਰਾ ਵਗੈਰਾ ਇੱਕ ਵਾਰ ਫੇਰ ਤੋਂ ਦੇਖ ਸਕਦੇ ਹੋ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ। 15-16 ਕਿਲੋ ਬੋਲਾ ਇਹਦੇ ਥੱਲੇ ਵੀ ਹੈਗਾ ਹੁਣ, ਪਰਸੋਂ ਹੀ ਇਹ ਸੂਈ ਆ। ਆ 2 ਤੇ 3 ਨੰਬਰ ਵੱਛੀਆਂ ਜਿਹੜੀਆਂ ਇਹ ਪਰਸੋਂ ਹੀ ਸੂਈਆਂ ਨੇ, ਤਾਜ਼ੀਆਂ ਬੌਲਿਆਂ ਦੇ ਵਿੱਚ ਹੀ ਨੇ। 15 ਤੋਂ 17 ਕਿਲੋ ਤੱਕ ਇਹਨਾਂ ਦੇ ਹੇਠਾਂ ਬੌਲੇ ਨੇ। ਅੱਗੇ 4 ਨੰਬਰ ਤੇ ਵੱਛੀ HF ਦੇ ਵਿੱਚ ਆ ਗਈ, ਇਹਦੇ ਥੱਲੇ 13 ਕਿਲੋ ਬੋਲਾ ਗਾ, 12-13 ਕਿਲੋ ਬੋਲਾ ਇਹਦੇ ਥੱਲੇ ਆ। ਇਹਦਾ ਭਾਅ ਉਸ ਹਿਸਾਬ ਨਾਲ, ਇਹਦੇ ਮਗਰ ਵੀ ਵੱਛੀ ਆ, ਸੋਹਣਾ ਥਣ ਹਵਾਨਾ ਗਾ, ਦੇਖ ਸਕਦੇ ਹੋ, ਨਾੜ ਬੇਂਚ ਚੈੱਕ ਕਰ ਸਕਦੇ ਹੋ, ਸੋਹਣਾ ਦੁੱਧ ਪਾਊ ਇਹ ਵੀ। ਹਵਾਨਾ ਤੁਸੀਂ ਦੇਖੋ, ਕੱਲਾ ਕੱਲਾ ਨਿਖੜਵਾਂ ਥਣ ਆ, ਹਵਾਨੇ ਤੇ ਬੇਂਚ ਬਹੁਤ ਸੋਹਣੀਆਂ ਨੇ ਇਹਦੇ ਵੀ। ਤੋਰ ਕੇ ਦਿਖਾ ਦੇ। ਇਹ 4 ਨੰਬਰ ਤੇ ਵੱਛੀ ਆ ਗਈ, ਇਹਦੇ ਮਗਰ ਵੀ ਵੱਛੀ ਆ। ਤੋਰਾ ਵਗੈਰਾ ਦੇਖ ਸਕਦੇ ਹੋ ਇਹਦਾ ਵੀ, ਬਹੁਤ ਸੋਹਣਾ ਥਣ ਹਵਾਨੇ ਦੀ ਆ, ਅੱਗੇ ਪਿੱਛੇ ਦਾ ਹਵਾਨਾ। ਘੁਮਾ ਲਾ ਪੁੱਤ, ਲੈ ਚੱਲ ਅੰਦਰ ਨੂੰ। ਦੇਖ ਸਕਦੇ ਹੋ ਤੁਸੀਂ 4 ਨੰਬਰ ਤੇ ਵੱਛੀ ਆ ਗਈ, ਮਗਰ ਵੱਛੀ ਆ, 13-14 ਕਿਲੋ ਬੋਲਾ ਇਹਦੇ ਥੱਲੇ। ਸੋ ਚਾਰੇ ਨਗ ਸੂਏ ਸਵਾਏ ਆ ਗਏ। ਮੈਂ ਤੁਹਾਨੂੰ ਇਹਦੀ ਡਿਟੇਲ ਦੇ ਚੁੱਕਿਆ, ਇਹਨਾਂ ਦੀ ਵੀਡੀਓ WhatsApp ਤੇ ਮੰਗਾ ਸਕਦੇ ਹੋ ਮੈਸੇਜ ਕਰਕੇ ਕੱਲੀ ਕੱਲੀ ਦੀ। ਅੱਗੇ ਜਿਹੜਾ ਜੋੜਾ ਆ ਗਿਆ ਚਿੱਟੀਆਂ ਵੱਛੀਆਂ ਦੇ, ਫਾਰਮ ਦੀਆਂ ਵੱਛੀਆਂ ਨੇ ਦੋਵੇਂ। ਪਹਿਲਾ ਦੂਜਾ ਸੂਆ, ਇੱਕ ਚਾਰ ਦੰਦ ਵੱਛੀ ਆ, ਇੱਕ ਛੇ ਦੰਦ ਵੱਛੀ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਪੁੱਤ ਮਾੜਾ ਤੋਂ ਇੱਧਰ ਨੂੰ ਸਾਈਡ ਤੇ ਕਰਕੇ ਦਿਖਾ ਦੇ, ਫਿਰ ਬਾਹਲੇ ਨਗ ਤੋਰ ਕੇ ਨਹੀਂ ਦਿਖਾਏ ਜਾਣੇ, ਅੱਗੇ ਸਾਹੀਵਾਲ ਤੋਰਾਂਗੇ। ਆ ਪਹਿਲਣ ਵੱਛੀ ਆ 5 ਨੰਬਰ ਤੇ, ਮੂੰਹੋਂ ਦੋ ਤੋਂ ਇਹ ਚਾਰ ਦੰਦ ਹੋਈ ਆ, ਦੇਖ ਸਕਦੇ ਤੁਸੀਂ ਫੇਸ ਕੁਆਲਿਟੀ।
ਫੇਸ ਕੁਆਲਿਟੀ ਦੇਖ ਸਕਦੇ ਹੋ, ਪਹਿਲਣ ਬੱਚੀ ਆ, ਪਹਿਲਣ ਬੱਚੀ ਆ, ਸੋਹਣਾ ਥਣ ਲੱਗਿਆ ਹੋਇਆ, ਚਾਰ ਦੰਦ ਹੋਈ ਆ, ਦੋ ਦੰਦ ਤੋਂ ਇਹ ਫਾਰਮ ਦੀ ਬੱਚੀ ਆ। ਅੱਗੇ ਛੇ ਦੰਦ ਬੱਚੀ ਆ, ਦੂਜਾ ਸੂਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਛੇ ਦੰਦ ਬੱਚੀ, ਦੂਜਾ ਸੂਆ, 25-26 ਕਿਲੋ ਦੁੱਧ ਇਹਦਾ ਪਾਇਆ ਹੋਇਆ ਪਹਿਲਾਂ। ਇਹ ਜੋੜਾ ਆ ਗਿਆ, ਕਿਸੇ ਮੇਰੇ ਫਾਰਮ ਨੇ ਵਿੱਚ ਜੋੜਾ ਪਾਉਣਾ ਤਾਂ ਆਪਾਂ ਜੋੜੇ ਚੋਂ ਮਾਣ ਤਾਣ ਫੁੱਲ ਕਰ ਦਾਂਗੇ। ਇਹ ਚਿੱਟੀਆਂ ਬੱਸੀਆਂ ਦਾ ਜੋੜਾ ਆ ਗਿਆ। ਅੱਗੇ ਇੱਧਰ ਛੇ ਪਸ਼ੂ ਤੁਹਾਨੂੰ ਆ 5 ਤੇ 6 ਨੰਬਰ ਦਿਖਾ ਚੁੱਕਿਆ ਮੈਂ। ਅੱਗੇ 7 ਨੰਬਰ ਬੱਚੀ ਇਹ ਗੱਭਣ ਆ, ਹਜੇ 10 ਦਿਨ ਸੂਣ ਨੂੰ ਲੈਂਦੀ ਆ। ਤੇ 8 ਨੰਬਰ ਬੱਚੀ ਵੀ ਇਹ ਗੱਭਣ ਆ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ। ਸੋਹਣਾ ਥਣ ਹਵਾਨੇ ਜੇ ਦੇਖ ਸਕਦੇ ਹੋ ਤੁਸੀਂ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਜਰਸੀ ਕ੍ਰਾਸ ਆ। ਅੱਗੇ ਸਾਹੀਵਾਲ ਨੂੰ ਤੋਰ ਦੇ ਪੁੱਤ, ਠੰਡੀ ਮਿੱਠੀ ਰਾਣੀ ਗਾਂ ਹੈਗੀ ਇਹਨੂੰ ਆਪਾਂ ਕਹਿ ਸਕਦੇ ਆ। ਤੁਹਾਨੂੰ ਤੋਰ ਕੇ ਦਿਖਾਵਾਂਗੇ, ਖੁੱਲੀ ਛੱਡ ਕੇ ਚੋ ਲਿਓ ਚਾਹੇ, ਉਹ ਸਾਹੀਵਾਲ ਨਹੀਂ ਹੈਗੀ, ਇਹ ਕਰੈਕਟਰ ਚੈੱਕ ਕਰ ਲਿਓ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਪਿਓਰ ਸਾਹੀਵਾਲ ਦੇ ਵਿੱਚ ਆ ਗਈ, ਠੰਡੀ ਮਿੱਠੀ ਦੇਖ ਸਕਦੇ ਹੋ ਤੁਸੀਂ। ਜੇ ਮਰਜ਼ੀ ਬਹਿ ਕੇ ਹੱਥ ਫੇਰੀ ਚੱਲੋ, ਥਣ ਖਿੱਚੀ ਜਾਣ ਬੱਚੇ, ਤਾਈਓ ਆਪਾਂ ਇਹਨੂੰ ਰਾਣੀ ਗਾਂ ਕਿਹਾ ਹੈਗਾ। ਇਹ ਟੌਪ ਦਾ ਨਗੀਨਾ ਸਾਹੀਵਾਲ ਦਾ, ਤੋਰ ਕੇ ਦਿਖਾ ਦੇ ਪੁੱਤ। ਇਹ 9 ਨੰਬਰ ਤੇ ਆ ਗਈ ਸਾਹੀਵਾਲ, ਸੋਹਣਾ ਥਣ ਹਵਾਨਾ, 9 ਨੰਬਰ ਦੇ ਉੱਤੇ ਆ ਚੁੱਕੀ ਹੈ ਇਹ। ਇਹਦੀ ਕੱਲੀ ਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ ਤੁਸੀਂ। ਸਾਹੀਵਾਲ ਤੁਸੀਂ ਦੇਖ ਸਕਦੇ ਹੋ, ਚੰਗਾ ਦੁੱਧ ਪਾਇਆ ਹੋਇਆ ਇਹਦਾ, 17-18 ਕਿਲੋ ਦੁੱਧ ਪਾਇਆ ਹੋਇਆ ਇਹਨੇ। ਠੰਡੀ ਸੀਲ ਪੂਰੀ ਆ, ਰੱਸਾ ਛੱਡ ਕੇ ਬਹਿ ਜਾ ਥੱਲੇ, ਕੋਈ ਚੱਕਰ ਨਹੀਂ, ਹੱਥ ਫੇਰ ਕੇ ਬਹਿ ਜਾ। ਇਹ ਰਾਣੀ ਗਾਂ ਆ ਗਈ, ਤੁਸੀਂ ਦੇਖ ਸਕਦੇ ਹੋ। ਜਿਵੇਂ ਮਰਜ਼ੀ ਹੱਥ ਛੱਡ ਕੇ, ਜਿਵੇਂ ਮਰਜ਼ੀ ਹੱਥ ਫੇਰੀ ਚੱਲਿਓ, ਵਿਹੜੇ ਦੇ ਵਿਚਾਲੇ ਖੜਾ ਕੇ ਚੋ ਲਿਓ, ਉਹ ਸਾਹੀਵਾਲ ਨਹੀਂ ਹੈਗੀ ਇਹ ਲੱਤਾਂ ਵਾਲੀ। ਇਹ ਚੀਜ਼ ਦਾ ਦਾਅਵਾ ਹੈਗਾ ਆਪਾਂ, ਕਿਉਂਕਿ ਆਪਾਂ ਬਰੀਡ ਦੇ ਵਿੱਚ ਪਸ਼ੂ ਲੈਂਦੇ ਹਾਂ, ਬਰੀਡ ਵਾਲੀ ਸਾਹੀਵਾਲ ਆ। ਸੋਹਣਾ ਥਣ ਹਵਾਨਾ, ਚੰਗੇ ਦੁੱਧ ਵਾਲੀ, 20-25 ਕਿਲੋ ਵਾਲੀ ਮੱਝ ਦਾ ਇਹ ਮੁਕਾਬਲਾ ਕਰੂਗੀ। ਘੁਮਾ ਲਾ ਪੁੱਤ, ਲੈ ਚੱਲ ਅੰਦਰ। ਐਦਾਂ ਦੇ ਨਗੀਨੇ ਬਹੁਤ ਘੱਟ ਮਿਲਦੇ ਨੇ ਦੇਖਣ ਨੂੰ, ਕਿਉਂਕਿ ਸਾਹੀਵਾਲ ਤਾਂ ਬਹੁਤ ਵਹਿੜਾਂ ਹੁੰਦੀਆਂ ਪਰ ਠੰਡੀਆਂ ਨਹੀਂ ਹੁੰਦੀਆਂ ਇੰਨੀਆਂ। ਸੋ ਇਸ ਕਰਕੇ ਤੁਹਾਨੂੰ ਆਪਾਂ ਤਾਂਹੀਓ ਤਸੱਲੀ ਕਰਵਾਈ ਆ। ਦੇਖ ਸਕਦੇ ਹੋ ਤੁਸੀਂ ਤੋਰਾ ਨਵੇਂ ਹਾਣ ਦੇ ਵਿੱਚ ਆ, 17-18 ਕਿਲੋ ਦੁੱਧ ਖੁੱਲ੍ਹਾ ਪਾ ਦੂ ਇਹ ਚੰਗੀ ਸੇਵਾ ਦੇ ਨਾਲ। ਸੋ ਅੱਗੇ ਵਹਿੜ ਕੱਚੀ ਆ ਗਈ, ਇਹ 10 ਨੰਬਰ ਤੇ ਵਹਿੜ ਕੱਚੀ ਆ ਗਈ, ਦੁੱਧ ਚੰਗਾ ਪਾਇਆ ਹੋਇਆ 27-28 ਕਿਲੋ, ਕੱਚੀ ਵਹਿੜ ਆ, ਵਜਨ ਮੌਜੂਦ ਆ ਬਹੁਤ ਜ਼ਿਆਦਾ। ਇਹ ਵਹਿੜ ਆ ਗਈ ਅੱਗੇ, 23-24 ਕਿਲੋ ਦੁੱਧ ਇਹਦਾ ਪਾਇਆ ਹੋਇਆ, ਬਰੀਡ ਦੇ ਵਿੱਚ ਬਹੁਤ ਜ਼ਿਆਦਾ ਆ ਬੱਚੀ। 12 ਨੰਬਰ ਤੇ ਆ ਗਈ। ਅੱਗੇ 13 ਨੰਬਰ ਵਾਲੀ ਬੱਚੀ ਵੀ 24-25 ਕਿਲੋ ਦੁੱਧ ਪਾਇਆ ਹੋਇਆ, ਇਹ ਵੀ ਦੇਖ ਸਕਦੇ ਹੋ ਤੁਸੀਂ। ਅੱਗੇ 14 ਨੰਬਰ ਤੇ ਆ ਗਈ ਇਹ ਬੱਚੀ, ਖੋਲ ਕੇ ਦਿਖਾ ਦੇ। ਲਾਸਟ ਵਾਲੀ ਬੱਚੀ ਆ ਗਈ 14 ਨੰਬਰ ਤੇ ਆ, ਖੋਲ ਕੇ ਦਿਖਾ ਦੇ ਪੁੱਤ ਲਾਸਟ ਵਾਲੀ। ਇਹਦੀ ਨਾੜ ਚੈੱਕ ਕਰਿਓ, ਦੁੱਧ ਵਾਲੀ ਵੇਨ ਚੈੱਕ ਕਰਿਓ, ਦੁੱਧ 25-26 ਕਿਲੋ ਇਹਨੇ ਪਾਇਆ ਹੋਇਆ, ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ, ਨਾੜ ਬਹੁਤ ਚੰਗੀ ਆਉਂਦੀ ਆ, ਬਰੀਡ ਦੇ ਵਿੱਚ ਆ ਬੱਚੀ। ਤੋਰ ਦੇ ਵਿੱਚ ਲੰਮੀ ਤੋਰਦੀ, ਦਿਨ 4 ਕ 5 ਕੀ ਲੈਂਦੀ ਆ ਸੂਣ ਨੂੰ। ਦੂਸਰੀ ਸਾਈਡ ਤੋਂ ਵੀ ਨਾੜਾਂ ਤੁਹਾਨੂੰ ਦੀਂਹਦੀਆਂ ਹੋਣਗੀਆਂ ਹਵਾਨੇ ਤੇ। ਚੰਗਾ ਦੁੱਧ ਪਾਊਗੀ ਇਸ ਵਾਰ ਵੀ, ਸੋਹਣੀ ਤਿਆਰੀ ਕਰਦੀ ਆਉਂਦੀ ਆ। ਘੁਮਾ ਲਾ ਪੁੱਤ ਅੰਦਰ ਨੂੰ। ਫੇਸ ਕੁਆਲਿਟੀ ਦੇਖ ਸਕਦੇ ਹੋ।
ਨਸ ਨਸ 'ਚ ਦੁੱਧ ਹੈ ਇਹਦੇ, ਤੁਸੀਂ ਦੇਖ ਸਕਦੇ ਹੋ। ਬਰੀਕੀਆਂ ਦੇ ਵਿੱਚ ਵੱਛੀ ਆ ਪੂਰੀ, ਲਾਸਟ ਤੇ ਆ ਗਈ ਵੀਡੀਓ ਦੇ। ਇਹਦੀ WhatsApp ਤੇ ਇਕੱਲੀ ਦੀ ਵੀਡੀਓ ਵੀ ਮੰਗਾ ਸਕਦੇ ਹੋ, ਵੀਡੀਓ 'ਚ ਲਾਸਟ ਤੇ ਆ ਗਈ ਇਹ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।